ਭਾਈ, ਇੱਧਰ ਆਇਓ ਮਾੜਾ ਸਾਈਡ।
ਲੋਕੋ ਪੈਰਾਂ ਤੋਂ ਪੈਰਾਂ ਤੋਂ।
ਪਿਆਰਾਂ ਤੋਂ ਭਾਈ।
ਨਹੀਂ, ਇਹਨਾਂ ਨਹੀਂ ਪਾਈ, ਇਹ ਨਹੀਂ ਪਾ ਕੇ।
ਤੇ ਅਸੀਂ ਤਾਂ ਫੇਰ ਹੀ ਪੁੱਤ ਤੇਰੇ ਹੀ ਆ, ਪਰ ਆ ਮੈਂ ਆ ਫੈਨ ਕਰਦੇ ਨੇ।
ਦਾ ਸਵਾਗਤ ਹੋਏਗਾ ਔਰ ਕੀ ਰੋਡ ਮੈਪ ਰਹੇਗਾ ਸਰ?
ਬਹੁਤ ਵਧੀਆ ਸਵਾਗਤ ਰਾਹੁਲ ਗਾਂਧੀ ਜੀ ਦਾ ਅ, ਸਾਡਾ ਕਾਂਗਰਸੀ ਵਰਕਰ ਔਰ ਆਮ ਲੋਕ ਜਿਹੜੇ ਆ ਉਹ ਕਰਨਗੇ, ਕਿਉਂਕਿ ਜਿਹੜੀ ਲੰਬੀ ਯਾਤਰਾ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਵਿੱਚ ਜਿਹੜੀ ਅਸਥਿਰਤਾ ਪੈਦਾ ਹੋਈ ਸੀ, ਉਹਦੇ ਵਾਸਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਔਰ ਜਿਹੜੀ ਲੜਾਈ ਉਹਨਾਂ ਲੜੀ ਹੈ ਜ਼ਮੀਨ ਤੇ ਉਤਰ ਕੇ, ਉਹਦੇ ਵਾਸਤੇ ਲੋਕ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵੀ ਆਉਣਗੇ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਨੇ ਤੇ ਲੀਡਰ ਫਿਰ ਉਹਦੇ 'ਚ ਉਹਦੀ ਲੀਡਰ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ।
ਕੀ ਟਾਈਮਿੰਗ ਰਹੇਗੀ ਜੀ ਉਹਨਾਂ ਦੀ ਆਉਣ ਦੀ ਔਰ ਕੀ ਰੋਡ ਮੈਪ ਰਹੇਗਾ?
ਪੰਜ ਕੁ ਵਜੇ ਉਹ ਪਹੁੰਚਣਗੇ ਔਰ ਰੋਡ ਮੈਪ ਤੇ ਜਿੱਥੇ ਇੱਕ ਏਅਰਪੋਰਟ ਰੋਡ ਤੇ ਹਰਪ੍ਰਤਾਪ ਜਿਹੜੇ ਐਕਸ ਐਮ ਐਲ ਏ ਸਾਡੇ, ਉਹਨਾਂ ਦੇ ਘਰ ਦੇ ਬਿਲਕੁਲ ਨਾਲ ਜਿਹੜਾ ਇਹਦਾ ਵੈਨਿਊ ਹੈ ਜੀ।
ਜੀ। ਜੀ, ਔਰ ਕੀ- ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ? ਕਿਉਂਕਿ ਰਾਹੁਲ ਗਾਂਧੀ ਜਦੋਂ ਵੀ ਪੰਜਾਬ ਆਉਂਦੇ ਨੇ, ਅਲੱਗ ਹੀ ਉਤਸ਼ਾਹ ਨਜ਼ਰ ਆਉਂਦਾ ਵਰਕਰਾਂ ਦੇ ਵਿੱਚ, ਲੀਡਰਸ ਦੇ ਵਿੱਚ। ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ ਸਰ?
ਬਹੁਤ ਵਧੀਆ, ਬਹੁਤ ਵਧੀਆ। ਮਤਲਬ ਹਰ ਚੀਜ਼ ਜਿਹੜੀ ਹੈ ਬਿਲਕੁਲ ਪੁਖਤਾ ਆ ਔਰ ਲੋਕ ਜਿਹੜੇ ਨੇ ਖੁਸ਼ ਨੇ ਔਰ ਲੋਕ ਚਾਹੁੰਦੇ ਨੇ ਜਿਹੜੀ ਜੋ ਹਾਲਾਤ ਦੇਸ਼ 'ਚ ਹੋਏ ਨੇ, ਜਿਸ ਸਰਕਾਰ ਨੇ ਕੀਤੇ ਨੇ, ਉਹਨੂੰ ਬਦਲਣਾ ਚਾਹੁੰਦੇ ਨੇ, ਜਿਹੜੇ ਅ, ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ, ਜਿਹਨੇ ਸੰਵਿਧਾਨ ਦੀਆਂ ਤਾਕਤਾਂ ਖਤਮ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਅ, ਸਰਕਾਰਾਂ ਤੋੜੀਆਂ ਨੇ ਔਰ ਅਧਿਕਾਰ ਖੋਏ ਨੇ ਔਰ ਮਨੀਪੁਰ ਵਰਗੀਆਂ ਘਟਨਾਵਾਂ ਹੋਈਆਂ ਨੇ, ਹਾਥਰਸ ਵਰਗੀਆਂ ਘਟਨਾਵਾਂ ਹੋਈਆਂ ਨੇ ਔਰ ਜਿਹੜੇ ਲਖੀਮਪੁਰ ਖੀਰੀ ਵਰਗੇ ਬੱਚਿਆਂ ਤੇ ਤੇ ਮੰਤਰੀ ਦੇ ਬੇਟੇ ਨੂੰ ਜਿੱਦਾਂ ਚਾੜ੍ਹ ਦਿੱਤੀ ਗਈ ਸੀ, ਜੀਪ ਚੜ੍ਹਾ ਦਿੱਤੀ ਗਈ ਸੀ, ਜ਼ਖਮ ਨੇ ਮਨ ਦੇ ਉੱਤੇ, ਸੱਤ ਸੌ ਕਿਸਾਨਾਂ ਦਾ ਜਿਹੜਾ ਜ਼ਖਮ ਹੈ ਉਹ ਮਨ ਦੇ ਉੱਤੇ ਹੈ।
ਬਿਲਕੁਲ।
ਸੋ ਇਹ ਸਾਰੇ ਮੁੱਦੇ ਜਿਹੜੇ ਨੇ, ਇਹਦੇ ਵਾਸਤੇ ਲੋਕ ਇਸ ਵੇਲੇ ਮਨ ਬਣਾ ਕੇ ਬੈਠੇ ਨੇ। ਇੱਥੋਂ ਤੱਕ ਕਿ ਟਰੇਡਰ ਜਿਹੜੀ ਇੰਡਸਟਰੀ ਯੂਨੀਅਨ ਹੈ, ਉਹ ਵੀ ਸਾਰੇ ਮਤਲਬ ਬਣਾ ਕੇ ਬੈਠੀ ਹੈ ਆਪਣਾ ਮਨ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੀ ਇਹਨੂੰ ਸਰਕਾਰ ਨੂੰ ਲਾਂਭੇ। ਹੁਣ ਇਨਕਮ ਟੈਕਸ ਬਹੁਤ ਵੱਡਾ ਟੈਰਰ ਹੈ, ਜੀਐਸਟੀ ਦਾ ਬਹੁਤ ਵੱਡਾ ਮੁੱਦਾ ਹੈ ਕਿ ਜੀਐਸਟੀ ਦੇ ਲੋਕਾਂ ਨੂੰ ਸਜ਼ਾ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜਾ ਵਪਾਰੀ ਸੀ, ਜਿਹੜਾ ਲੋਕਾਂ ਲਈ ਰੋਜੀ ਰੋਟੀ ਬਣਾਉਂਦਾ ਸੀ, ਅੱਜ ਉਹਨੂੰ ਇਹਨਾਂ ਨੇ ਮਤਲਬ ਠੱਗ ਚੋਰ ਜਿਹੜਾ ਆ ਉਹ ਸਾਬਤ ਕਰਤਾ ਇਸ ਗੌਰਮੈਂਟ ਨੇ ਔਰ ਇਹਦੇ ਵਾਸਤੇ ਉਹ ਸਾਰੇ ਤਿਆਰ ਨੇ। ਹੁਣ ਜਿਵੇਂ ਸੀਨੀਅਰ ਸਿਟੀਜ਼ਨ ਆ, ਅੱਗੇ ਟਰੇਨਾਂ ਦੇ ਵਿੱਚ ਪੰਜਾਹ ਪਰਸੈਂਟ ਉਹਨਾਂ ਨੂੰ ਕੋਟਾ ਹੁੰਦਾ ਸੀ, ਡਿਸਕਾਊਂਟ ਹੁੰਦਾ ਸੀ, ਉਹ ਡਿਸਕਾਊਂਟ ਬਿਲਕੁਲ ਬੰਦ ਕਰ ਦਿੱਤਾ ਗਿਆ। ਜਿਹੜੀਆਂ ਪੈਸੇਂਜਰ ਗੱਡੀਆਂ ਨੇ, ਉਹਨਾਂ ਨੂੰ ਮੇਲ ਗੱਡੀਆਂ ਐਵੇਂ ਬਣਾਤਾ, ਉਹਦੇ ਨਾਲ ਉਹਦਾ ਕਿਰਾਇਆ ਵੱਧ ਗਿਆ, ਜਦ ਕਿ ਸਟਾਪੇਜ ਸੇਮ ਹੈ, ਟਾਈਮ ਸੇਮ ਲੱਗਦਾ ਨਾ, ਉਹਦਾ ਮੇਲ ਰਸਤਾ ਹੈ, ਉਹਦਾ ਕਿਰਾਇਆ ਵੱਧ ਗਿਆ, ਕਿਉਂਕਿ ਜਿੰਨਾ ਕੁਛ ਹੈ ਪਬਲਿਕ ਸੈਕਟਰ ਯੂਨਿਟ ਹੈ, ਸਾਰੇ ਦੇਸ਼ ਦੇ ਵੇਚਦੇ ਹੈ। ਇਸ ਵੇਲੇ ਦੇਸ਼ ਉੱਠ ਖੜਾ ਹੋਇਆ, ਦੇਸ਼ਾਂ ਦੇਸ਼ ਨੇ ਇਸ ਵੇਲੇ ਮਨ ਬਣਾ ਲਿਆ ਇਹਨਾਂ ਦੇ ਵਿਰੁੱਧ ਅ, ਵੋਟ ਕਰਨ ਦਾ ਔਰ ਰਾਹੁਲ ਗਾਂਧੀ ਕੱਲ੍ਹ ਆ ਕੇ ਇਹ ਲੋਕਾਂ ਦੇ ਵਿੱਚ ਆਪਣੀ ਪੂਰਨ ਤੌਰ ਤੇ ਗੱਲ ਰੱਖਣਗੇ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਔਰ ਲੋਕ ਹਿੱਤੀ ਫੈਸਲੇ ਹੋਣਗੇ।
ਔਜਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਅ, ਕਿਸਾਨਾਂ ਦੀ ਗੱਲ ਕੀਤੀ ਕਿ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ ਨੇ, ਅ, ਸ਼ੁਭਕਰਨ ਦੀ ਮੌਤ ਹੋਈ ਆ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਪੰਜਾਬ ਪਹੁੰਚਦੇ ਨੇ ਮੋਦੀ ਸਾਹਿਬ, ਸਿਰ ਤੇ ਪੱਗ ਜਿਹੜੀ ਬੱਝੀ ਹੁੰਦੀ ਉਹਨਾਂ ਦੇ, ਕੀ ਲੱਗਦਾ ਕਿ ਉਸ ਪੱਗ ਦੀ ਲਾਜ ਰੱਖ ਲੈਣੀ ਚਾਹੀਦੀ ਸੀ ਕਿ ਜਦੋਂ ਉੱਥੇ ਨੌ- ਅ, ਜਾ ਰਹੇ ਸੀਗੇ ਕਿਸਾਨ?
ਬਿਲਕੁਲ, ਉਹ ਤਾਂ ਰੱਖਣੀ ਚਾਹੀਦੀ ਆ। ਹੁਣ ਵੀ ਤਾਂ ਕਿਸਾਨਾਂ ਦੇ ਗੋਲੀਆਂ ਚਲਾਈਆਂ ਹੀ, ਪੱਗ ਬੱਧੀ ਨਹੀਂ ਕਿ ਪੱਗ ਰੱਖੀ ਗਈ ਹੈ।
ਉਹ ਵੀ ਕਿਸੇ ਨੇ ਆਪਣੇ ਸਿਰ ਤੇ ਬੰਨ੍ਹ ਕੇ ਉਹਨਾਂ ਦੇ ਸਿਰ ਤੇ ਰੱਖਤੀ ਹੋਣੀ ਹੈ। ਇਹ ਤੇ ਹਾਲ ਹੋ ਗਿਆ ਸਾਡਾ। ਸੋ ਮੋਦੀ ਜੀ ਨੇ ਜੋ ਹਾਲਾਤ ਪੈਦਾ ਕੀਤੇ, ਉਹਦਾ ਜਵਾਬ ਐਤਕੀ ਲੋਕ ਦੇਣਗੇ ਉਹਨਾਂ ਨੂੰ, ਬੇਫਿਕਰ ਰਹੋ, ਮਨ ਬਣਿਆ ਲੋਕਾਂ ਦਾ।
ਸਰ, ਅੱਜ ਕਾਰਪੋਰੇਸ਼ਨ ਦਾ ਘਿਰਾਵ ਕੀਤਾ ਗਿਆ ਤੁਹਾਡੇ ਵੱਲੋਂ, ਵਿਰੋਧੀਆਂ ਦਾ ਕਹਿਣਾ ਵੀ ਇਹ ਸਿਰਫ ਇੱਕ ਪਬਲਿਸਿਟੀ ਸਟੰਟ ਆ, ਦੋ ਸਾਲ ਹੋ ਗਏ ਨੇ ਇਲੈਕਸ਼ਨ ਨਹੀਂ ਹੋਏ ਤੇ ਇਹ ਸਿਰਫ ਜਿਹੜੇ ਹੁਣ ਚੋਣਾਂ ਕਰਕੇ ਪਬਲਿਸਿਟੀ ਸਟੰਟ ਕੀਤਾ ਜਾ ਰਿਹਾ ਜੀ।
ਨਹੀਂ, ਪਬਲਿਕ ਨਹੀਂ, ਉਹ ਮਤਲਬ ਇਹ ਹੁੰਦਾ ਵੀ ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ, ਕਿਉਂਕਿ ਵਿਚਾਰੇ ਧਰਾਤਲ ਨਾਲ ਨਹੀਂ ਜੁੜੇ। ਅਸੀਂ ਹੁਣ ਸਾਰਾ ਸ਼ਹਿਰ ਘੁੰਮੇ, ਜੋ ਹਾਲਾਤ ਨੇ ਸ਼ਹਿਰ ਦੇ, ਅਸੀਂ ਸਿਰਫ ਲੋਕਾਂ ਨੂੰ ਅਵੇਅਰ ਕੀਤਾ ਵੀ ਹੁਣ ਇਹਨਾਂ ਤੋਂ ਜਵਾਬ ਪੁੱਛੋ। ਉੱਦਾਂ ਤਾਂ ਜਾਂਦੇ ਨਹੀਂ ਹਲਕਿਆਂ 'ਚ।
ਹੂੰ
ਹੁਣ ਹਰ ਕੋਈ ਗਲੀ ਗਲੀ ਤੁਰਿਆ ਫਿਰਦਾ, ਹਰ ਕੋਈ ਵਰਕਰ ਤੁਰਿਆ ਫਿਰਦਾ, ਲੋਕ ਜਵਾਬ ਪੁੱਛਣ ਇਹਨਾਂ ਤੋਂ।
ਨਹੀਂ, ਕਾਰਪੋਰੇਸ਼ਨ ਦੇ ਇਲੈਕਸ਼ਨਾਂ ਨੂੰ ਲੈ ਕੇ ਗੱਲ ਕਰ ਰਹੇ।
ਕਾਰਪੋਰੇਸ਼ਨ ਦੀ ਉਹੀ ਤਾਂ ਕਾਰਪੋਰੇਸ਼ਨ ਇਲੈਕਸ਼ਨ ਕਰਕੇ ਮਾੜਾ ਹਾਲ ਹੋਇਆ ਨਾ ਸ਼ਹਿਰ ਦਾ, ਫਿਰ ਇਲੈਕਸ਼ਨ ਦਾ ਜਵਾਬ ਪੁੱਛਣ ਵੀ ਕਿਉਂ ਨਹੀਂ ਕਰਾਏ?
ਹਾਂਜੀ, ਕਹਿੰਦੇ ਔਜਲਾ ਸਾਹਿਬ ਨੂੰ ਦੋ ਸਾਲ ਪਹਿਲਾਂ ਨਹੀਂ ਪਤਾ ਲੱਗਾ ਵੀ ਉਦੋਂ ਜਦੋਂ ਦੀ ਟੈਨਿਓਰ ਖਤਮ ਹੋਈ ਉਸ ਤੋਂ ਬਾਅਦ ਕਹਿੰਦੇ ਹੁਣ ਇਹਨਾਂ ਨੇ ਚੋਣਾਂ ਦੇ ਵਿੱਚ ਆ ਕੇ ਹੀ ਸਪੈਸ਼ਲੀ।
ਨਹੀਂ ਨਹੀਂ, ਮੇਰੇ ਵੀਰ ਮੇਰੇ ਵੀਰ ਮੇਰੇ ਵੀਰ ਗੱਲ ਮੇਰੀ ਗੱਲ ਨਹੀਂ ਸਮਝਦਾ। ਕੋਈ ਮਾੜ ਕੋਈ ਗਲਤ ਕੰਮ ਤਾਂ ਨਹੀਂ ਕਰਤਾ। ਕੋਈ ਗਲਤ ਕੰਮ ਕਰਦਾ, ਜਿਹੜਾ ਕੋਈ ਨੁਕਸਾਨ ਹੋਇਆ ਉਹ ਦੱਸ ਦੇਣ। ਜੇ ਲੋਕਾਂ ਨੂੰ ਅਵੇਅਰ ਕਰਨਾ ਗਲਤ ਕੰਮ ਹੈ? ਹੁਣ ਤੁਸੀਂ ਸਪੀਚ ਦੇ ਰਹੇ ਜੇ ਜਾ ਕੇ ਆਪਣੇ ਰੈਲੀਆਂ ਦੇ ਵਿੱਚ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਉਹ ਲੋਕਾਂ ਨੂੰ ਅਵੇਅਰ ਕਰ ਰਹੇ ਜੇ ਨਾ, ਜੇ ਫਰਜ਼ ਕਰੋ ਕੋਈ ਗਲਤ ਹੈ, ਤੁਸੀਂ ਦੱਸ ਰਹੇ ਜੇ ਨਾ, ਤਾਂ ਅਸੀਂ ਵੀ ਤੁਹਾਨੂੰ ਦੱਸਤਾ ਕਿ ਵੀ ਇਹ ਗਲਤ ਹੈ। ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈ। ਅਸੀਂ ਤਾਂ ਮੇਰੀ ਸਪੀਚ ਵੇਖ ਲਓ ਵੀ ਅਸੀਂ ਤੁਹਾਨੂੰ ਧਰਨਾ ਲਾਉਣ ਦਾ ਮਕਸਦ ਹੀ ਜਾਂ ਰੋਸ ਮਾਰਚ ਦਾ ਇੱਕੋ ਹੀ ਆ ਕਿ ਅਵੇਅਰ ਹੋ ਜਾਓ, ਇਹਨਾਂ ਨੂੰ ਸਵਾਲ ਕਰੋ ਕਿ ਤੁਸੀਂ ਸਾਡੇ ਰਾਈਟ ਕਿਉਂ ਖੋਏ ਆ। ਤੇ ਮੈਂ ਚਾਰ ਸਾਲ ਚਾਰ ਚਾਰ ਮਹੀਨੇ ਪਹਿਲੋਂ ਵੀ ਪਹਿਲੋਂ ਲੱਗਦਾ ਇਲੈਕਸ਼ਨ ਹੋ ਜਾਣੀ ਹੈ, ਇੱਕ ਵਾਰੀ ਪੂਰੀ ਤਿਆਰੀ ਹੋ ਗਈ ਸੀ, ਫਿਰ ਇਹ ਭੱਜ ਗਏ ਲੋਕ ਸਭਾ ਕਰਕੇ। ਤੇ ਮੈਂ ਚਾਰ ਮਹੀਨੇ ਪਹਿਲੋਂ ਸਾਰੇ ਮੁੱਦੇ ਡੀਸੀ ਨੂੰ ਔਰ ਕਮਿਸ਼ਨਰ ਨੂੰ ਬਿਠਾ ਕੇ ਕਹਿ ਚੁੱਕਾ ਸ਼ਹਿਰ ਦੇ ਮਾੜੇ ਹਾਲਤ ਹੈ।
ਹੂੰ
ਸੋ ਇਸ ਕਰਕੇ ਜਦੋਂ ਲੋਕਾਂ ਨੇ ਜਵਾਬ ਮੰਗਣਾ ਉਹਦਾ ਜਵਾਬ ਦੇਣ, ਬਸ ਸਿੱਧੀ ਜਿਹੀ ਗੱਲ ਹੈ।
ਔਜਲਾ ਸਾਹਿਬ, ਅ- ਅੰਮ੍ਰਿਤਸਰ ਦੇ ਲੋਕਾਂ ਨੇ ਤੇ ਮੂਡ ਬਣਾਇਆ ਕਿ ਗੁਰਜੀਤ ਸਿੰਘ ਔਜਲਾ ਨੂੰ ਉਹਨਾਂ ਨੇ ਆਪਣਾ ਲੋਕ ਸਭਾ ਦਾ ਉਮੀਦਵਾਰ ਬਣਾ ਕੇ ਭੇਜਣਾ। ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਸੇਮ ਡੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਕਹਿੰਦੇ ਢੋਲ ਵੱਜਦੇ ਹੋਣਗੇ। ਦਲ ਖਾਲਸਾ ਜਿਹੜਾ ਵਾ ਉਹ ਕਹਿ ਰਹੀ ਕਿ ਛੇ ਤਰੀਕ ਦੀ ਜਗ੍ਹਾ ਸੱਤ ਤਰੀਕ ਨੂੰ ਜਿਹੜਾ ਆ ਸੈਲੀਬ੍ਰੇਸ਼ਨ ਕੀਤਾ ਜਾ। ਕੀ ਤੁਸੀਂ ਇਤਫਾਕ ਰੱਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਬਿਲਕੁਲ, ਦੇਖੋ ਜੋ ਵੀ ਜਿਨ੍ਹਾਂ ਦੇ ਵੀ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ, ਅਸੀਂ ਲੋਕਾਂ ਦੇ ਨਾਲ ਆ, ਲੋਕ ਨੁਮਾਇੰਦੇ ਉੱਦਾਂ ਹੀ ਹੋਏਗਾ।
ਉਹਨਾਂ ਨੇ ਸਰ ਸਿੱਧਾ ਸਿੱਧਾ ਕਿਹਾ ਵੀ ਛੇ ਤਰੀਕ ਨੂੰ ਕੋਈ ਵੀ ਇੱਥੇ।
ਮੈਂ ਕੀ ਕਹਿ ਤਾ, ਮੈਂ ਤੁਹਾਨੂੰ ਕੀ ਕਹਿ ਰਿਹਾ ਵੀ ਜਿੱਦਾਂ ਉਹਨਾਂ ਦੇ ਮਨ ਦੀ ਭਾਵਨਾ ਉੱਦਾਂ ਹੀ ਹੋਏਗਾ।
ਹਾਂਜੀ
ਮੈਂ ਤਾਂ ਕੋਈ
ਤਰਨਜੀਤ ਸਿੰਘ ਸੰਧੂ ਹੋਣਾ ਵੱਲੋਂ ਬੜੀ ਤਲਖੀ ਭਰੇ ਅੰਦਾਜ਼ ਦੇ ਨਾਲ ਕਿਹਾ ਗਿਆ, ਕਹਿੰਦੇ ਕਿ ਕਿਸਾਨ ਮੇਰੇ ਨਾਲ ਗੱਲਬਾਤ ਕਰਨ, ਇੱਕ ਮੁੱਦਾ ਚੁੱਕ ਲੈਣ, ਮੇਰੇ ਨਾਲ ਸਾਰੇ ਕਿਸਾਨ ਆ ਕੇ ਗੱਲ ਕਰ ਲੈਣ, ਲੇਕਿਨ ਰਸਤੇ ਰਸਤਾ ਨਾ ਘੇਰਨ।
ਯਾਰ ਉਹ ਚੌਵੀ ਪੈਂਤੀ ਸਾਲ ਚਾਲੀ ਸਾਲ ਹੋ ਗਏ ਆ, ਉਹਨਾਂ ਦਫ਼ਤਰਾਂ 'ਚ ਬਹਿੰਦੇ ਆ ਜਿੱਥੇ ਕੋਈ ਬੰਦਾ ਅੰਦਰ ਨਹੀਂ ਵੜ ਸਕਦਾ ਮਹੀਨਾ ਮਹੀਨਾ।
ਹੂੰ
ਉੱਥੇ ਜਿਹੜੀ ਪੰਜਾਬੀ ਕਮਿਊਨਿਟੀ ਹੈ ਨਾ ਜਿਹੜੀ ਯੂ ਐਸ ਏ ਤੇ, ਉਹਨੂੰ ਪੁੱਛੋ ਜਦੋਂ ਇਹਨਾਂ ਕੋਲ ਇੰਟਰ ਮਤਲਬ ਮਿਲਣ ਦਾ ਸਮਾਂ ਲੈਣਾ ਹੁੰਦਾ ਸੀ ਤਾਂ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਹਾਊਸ ਅਮਰੀਕਾ ਤੋਂ ਫੋਨ ਕਰਾ ਕੇ ਆਉਣਾ ਪੈਂਦਾ ਸੀ ਪੀ ਐਮ ਓ ਤੋਂ।
ਹੂੰ
ਇਹ ਮਿਲਣ ਦਾ ਸਮਾਂ ਨਹੀਂ ਸੀ ਦਿੰਦੇ। ਹੁਣ ਵਿਚਾਰਿਆਂ ਨੂੰ ਉਹਨਾਂ ਲੋਕਾਂ ਦੇ ਤੁਰੇ ਤਰੇ ਫਿਰਦੇ ਫਿਰ ਉਹ ਅੱਕ ਜਾਂਦੇ ਆ ਵੀ ਆਹ ਕੀ ਹੋ ਰਿਹਾ, ਉਹਨਾਂ ਨੂੰ ਇੰਨੇ ਲੋਕ ਕਦੀ ਵੇਖੇ ਨਹੀਂ ਇਕੱਠੇ।
ਕੀ ਲੱਗਦਾ ਇਸੇ ਕਰਕੇ ਫੋਰਨਰ ਚੈਨਲਸ ਨੂੰ ਇੰਟਰਵਿਊ ਦੇਣ ਤੋਂ ਇਨਕਾਰ ਕਰ ਰਹੇ ਨੇ? ਕਿਉਂਕਿ ਬੜੀ ਵਾਰ ਅਸੀਂ ਵੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਫੋਰਨਰ ਚੈਨਲਸ ਨੂੰ ਇੰਟਰਵਿਊ।
ਫੌਰਨ ਉਹਨਾਂ ਨੂੰ ਪਤਾ ਨਾ ਉੱਥੇ ਮੁੱਦੇ ਪਤਾ ਕੀ ਹੈ, ਉੱਥੋਂ ਕਿੱਦਾਂ ਭੱਜੇ ਨੇ, ਜੋ ਇਹਨਾਂ ਉੱਥੇ ਨੁਕਸਾਨ ਕੀਤਾ ਹੈ ਪੰਜਾਬੀ ਕਮਿਊਨਿਟੀ ਦਾ।
ਹੂੰ
ਪੰਜਾਬੀ ਕਮਿਊਨਿਟੀ ਭੁੱਲਦੀ ਥੋੜ੍ਹਾ ਹੈ, ਬਹੁਤ ਵੱਡਾ ਨੁਕਸਾਨ ਕੀਤਾ ਤਰਨਜੀਤ ਸੰਧੂ ਨੇ।
ਸਰ, ਹਰ ਵਾਰੀ ਉਹਨਾਂ ਦਾ ਇੱਕ ਹੀ ਕਹਿਣਾ ਹੁੰਦਾ ਕਿ ਜਿਹੜੇ ਅਮਰੀਕਾ 'ਚ ਰਹਿ ਰਹੇ ਪੰਜਾਬੀ ਨੇ ਉਹ ਪੰਜਾਬ ਦੀ ਜਾਂ ਅੰਮ੍ਰਿਤਸਰ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਬਹੁਤ ਕੁਝ ਕਰਨਾ ਚਾਹੁੰਦੇ ਨੇ, ਮੌਕਾ ਦਿੱਤਾ ਜਾਵੇ। ਤੁਹਾਨੂੰ ਲੱਗਦਾ ਵੀ ਪਹਿਲਾਂ ਜਦੋਂ ਇਹ ਉੱਥੇ ਰਹੇ ਨੇ ਉਦੋਂ ਇਹਨਾਂ ਨੇ ਡਿਵੈਲਪਮੈਂਟ ਬਾਰੇ ਨਹੀਂ ਸੋਚਿਆ, ਹੁਣ ਇਲੈਕਸ਼ਨਾਂ ਦੇ ਦਿਨਾਂ 'ਚ ਇਹੋ ਜਿਹੀਆਂ ਗੱਲਾਂ ਕਰਕੇ ਸਿਰਫ ਆਪਣਾ ਵੋਟ ਬੈਂਕ?
ਉਹਨਾਂ ਨੂੰ ਪਤਾ ਹੀ ਨਹੀਂ ਆ। ਬਹੁਤ ਪੰਜਾਬੀ ਬੜੀ ਸਪੋਰਟ ਕਰਦੇ ਆ ਪੰਜਾਬ ਦੀ, ਇਹਨਾਂ ਨੂੰ ਪਤਾ ਰਹੇ ਹੁਣ ਤੇ ਵਿਚਾਰਿਆਂ ਨੂੰ ਪਤਾ ਹੋਵੇ ਨਾ। ਬਹੁਤ ਪੰਜਾਬੀ ਦੇ ਸਕੂਲ ਬਣਾਏ ਆ, ਬਹੁਤ ਪੰਜਾਬੀਆਂ ਨੇ ਇੱਥੇ ਬੱਚੇ ਪੜ੍ਹਾਉਂਦੇ ਨੇ, ਬਹੁਤ ਪੰਜਾਬੀ ਇਲਾਜ ਕਰਾਉਂਦੇ ਨੇ, ਸੰਸਥਾਵਾਂ ਖੋਲ੍ਹੀਆਂ ਨੇ। ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ। ਉਹਨਾਂ ਨੂੰ ਤੁਸੀਂ ਕੁਲਚੇ ਕਲਚੇ ਖਵਾਓ, ਲੱਸੀਆਂ ਪਿਆਓ, ਅੰਮ੍ਰਿਤਸਰ ਦੇ ਪੇੜੇ ਵਾਲੀ ਲੱਸੀ ਪਿਆਓ, ਠੰਡੇ ਰਹਿਣ। ਚਾਰ ਤਰੀਕ ਨੂੰ ਰਿਜ਼ਲਟ ਆਉਣਾ, ਪੰਜ ਨੂੰ ਉਹਨਾਂ ਨੂੰ ਸੀ ਆਫ ਕਰਾਂਗੇ। ਧੰਨਵਾਦ।
Thank you so much.